ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਆਪਾਂ ਬਰੀਡਰ ਬਾਰੇ ਗੱਲ ਕਰਦੇ ਹਾਂ। ਬਰੀਡਰ ਕੌਣ ਆ? ਬਰੀਡਰ ਇੱਕ ਆਮ ਪਸ਼ੂ ਪਾਲਕ ਹੁੰਦਾ ਗਾ, ਜੋ ਬੱਚੇ ਨੂੰ ਜਨਮ ਲੈਣ ਤੋਂ ਬਾਅਦ ਦੁਬਾਰਾ ਸੂਣ ਤੱਕ ਬੱਚਾ ਤਿਆਰ ਕਰਦਾ ਗਾ, ਤਾਂ ਉਹੀ ਹੀ ਬਰੀਡਰ ਮੰਨਿਆ ਜਾਂਦਾ। ਜਿਵੇਂ ਕਿ ਆਪਣੇ ਘਰ ਇੱਕ ਕੱਟੀ ਪੈਦਾ ਹੁੰਦੀ ਹੈ, ਤਾਂ ਉਸ ਨੂੰ ਪਾਲਣ ਪਲੋਸਣ ਕਰਕੇ ਜਦੋਂ ਪਹਿਲੇ ਸੂਏ ਬੱਚਾ ਦਿੰਦੀ ਆ, ਤਾਂ ਉਸ ਦਾ ਦੁੱਧ ਕਢਾਉਂਦਾ ਵੋਹੀ ਬਰੀਡਰ ਹੁੰਦਾ। ਬਰੀਡਰ ਨਾ ਕਿ ਉਹ ਬਰੀਡਰ ਹੁੰਦਾ ਜੋ ਕਿ ਕਿਸੇ ਦੇ ਘਰੋਂ ਕੋਈ ਝੋਟੀ ਸੋਹਣੀ ਖਰੀਦ ਕੇ ਜਾਂ ਉਸ ਦੇ ਉੱਤੇ ਵੀਰ ਜੀ ਅੱਜ ਕੱਲ੍ਹ ਜੋ ਵੀ ਚੱਲ ਰਿਹਾ ਉਹ ਵਰਤ ਕੇ, ਇਸਤੇਮਾਲ ਕਰਕੇ, ਲੋਕਾਂ ਨੂੰ ਦੁੱਧ ਦਿਖਾ ਕੇ ਤੇ ਬੇਵਕੂਫ ਬਣਾ ਕੇ, ਤਾਂ ਕਿ ਉਹ ਆਪਣੀ ਚੜ੍ਹਾਈ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਉਹਨਾਂ ਚੀਜ਼ਾਂ ਦਾ, ਸੋਸ਼ਲ ਮੀਡੀਆ ਦਾ ਇਸਤੇਮਾਲ ਕਰਕੇ ਤਾਂ ਉਹ ਆਪਣੀ ਬੱਲੇ ਬੱਲੇ ਕਰਾ ਲੈਂਦਾ ਗਾ। ਤਾਂ ਉਸ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਹੁੰਦਾ ਗਾ ਜੋ ਕਿ ਇੱਕ ਆਮ ਪਸ਼ੂ ਪਾਲਕ ਹੁੰਦਾ ਗਾ। ਜੋ ਪਸ਼ੂ ਪਾਲਕ ਬੱਚੇ ਨੂੰ ਪਾਲਦਾ ਗਾ ਤੇ ਪਾਲਣ ਤੋਂ ਬਾਅਦ ਦੁੱਧ ਤੇ ਲਿਆਉਂਦਾ ਗਾ ਪਹਿਲੇ ਸੂਏ ਦੇ, ਤਬ ਤੱਕ ਉਸ ਬੰਦੇ ਨੂੰ 1 ਲੱਖ ਤੋਂ ਲੈ ਕੇ 1.5 ਲੱਖ ਤੱਕ ਦਾ ਖਰਚਾ ਕਰਦਾ ਗਾ, ਤਾਂ ਉਸਦੀ ਝੋਟੀ ਵੱਧੋ ਵੱਧ 1 ਲੱਖ ਰੁਪਏ ਦੀ ਜਾਂ 1 ਲੱਖ 5-10 ਤੱਕ ਵਿਕਦੀ ਆ। ਤਾਂ ਉਹੀ ਕਿਸੇ ਵੱਡੇ ਵਪਾਰੀ ਦੇ ਘਰ ਚਲੀ ਜਾਂਦੀ ਆ, ਤਾਂ ਉਹ ਉਸਦੇ ਉੱਤੇ ਦੁੱਧ ਦਾ ਕੋਈ ਇੰਸਟਰੂਮੈਂਟ ਯੂਜ ਕਰਕੇ, ਤਾਂ ਉਸਦਾ ਸੋਸ਼ਲ ਮੀਡੀਆ ਦੇ ਉੱਪਰ ਦੁੱਧ ਦਿਖਾ ਕੇ, ਤਾਂ ਉਹੀ ਝੋਟੀ ਲੱਖ ਤੋਂ ਲੱਖ ਦੀ ਖਰੀਦੀ ਹੁੰਦੀ ਆ, ਤਾਂ ਉਹ 3 ਲੱਖ, 4 ਲੱਖ, 5 ਲੱਖ ਤੱਕ ਵੀ ਸੇਲ ਕਰਦਾ ਗਾ। ਦੋਸਤੋ, ਉਸ ਨੂੰ ਬਰੀਡਰ ਨਹੀਂ ਮੰਨਿਆ ਜਾਂਦਾ। ਬਰੀਡਰ ਤਾਂ ਉਹੀ ਆ ਜੋ ਆਪਣੇ ਘਰੇ ਬੱਚੇ ਨੂੰ ਪੈਦਾ ਕਰਦਾ ਤੇ ਦੁੱਧ ਤੇ ਲੈ ਕੇ ਆਉਂਦਾ ਗਾ। ਦੋਸਤੋ, ਜਿਵੇਂ ਕਿ ਮੈਂ ਵੀਡੀਓ ਪਾ ਰਿਹਾ ਗਾ, ਤਾਂ ਮੇਰੇ ਉੱਪਰ ਵੀ ਕਈ ਲੋਕਾਂ ਦੇ ਕਮੈਂਟ ਆਉਣਗੇ। ਇਹ ਹਰ ਇੱਕ ਬੰਦਾ ਕੋਈ ਵੀ ਆਵਾਜ਼ ਉਠਾਉਂਦਾ ਗਾ, ਜਿਵੇਂ ਕਿ ਅੱਜ ਕੱਲ੍ਹ ਗਰੁੱਪਾਂ ਦੇ ਵਿੱਚ ਕੋਈ ਵੀ ਪਸ਼ੂ ਪਾਲਣ ਦੇ ਉੱਪਰ, ਦੁੱਧ ਦੇ ਉੱਪਰ ਕੋਈ ਟਿੱਪਣੀ ਕਰਦਾ, ਤਾਂ ਉਸ ਨੂੰ ਕਾਫੀ ਬੰਦੇ ਪ੍ਰੈਸ਼ਰ ਪਾ ਕੇ ਉਸ ਦੀ ਆਵਾਜ਼ ਨੂੰ ਦਬਾ ਦਿੰਦੇ ਹਨ। ਤਾਂ ਅੱਜ ਸੋਸ਼ਲ ਮੀਡੀਆ ਦੇ ਉੱਪਰ ਸਾਰੇ ਹੀ ਭਰਾਵਾਂ ਨੂੰ ਪਤਾ ਗਾ ਕੀ ਕਾਰਨ ਨਾਲ ਦੁੱਧ ਜ਼ਿਆਦਾ ਨਿਕਲਦਾ ਗਾ। ਦੋਸਤੋ, ਛੋਟੇ ਪਸ਼ੂ ਪਾਲਕ ਦੀ ਤੁਸੀਂ ਸਭ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰੋ ਜਾਂ ਛੋਟੇ ਪਸ਼ੂ ਪਾਲਕ ਦੀ ਮਦਦ ਕਰੋ, ਤਾਂ ਕਿ ਜੋ ਕਿ ਉਸ ਨੂੰ ਮੁਨਾਫਾ ਵੱਧ ਤੋਂ ਵੱਧ ਮਿਲੇ। ਤਾਂ ਜੇ ਆਪਾਂ ਗੱਲ ਕਰੀਏ ਬਰੀਡਰ ਦੀ, ਬਰੀਡਰ ਤਾਂ ਜਦੋਂ ਬੱਚਾ ਪੈਦਾ ਕਰ ਲਿਆ ਤਾਂ ਉਹਦਾ ਦੁੱਧ ਪੈਦਾ ਕਰਦਾ ਤਾਂ ਉਹੀ ਆ। ਤਾਂ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵੱਧ ਦੁੱਧ ਦਿਖਾਉਣ ਵਾਲਾ, ਤਾਂ ਉਸ ਨੂੰ ਅਸੀਂ ਬਰੀਡਰ ਨਹੀਂ ਕਹਾਂਗੇ। ਉਹ ਤਾਂ ਇੱਕ ਵਪਾਰੀ ਆ। ਵਪਾਰੀ ਦਾ ਕੰਮ ਹੁੰਦਾ ਗਾ ਮੱਝਾਂ ਖਰੀਦਣੀਆਂ ਤੇ ਵੱਧ ਦੁੱਧ ਦਿਖਾਉਣਾ ਤੇ ਆਪਣਾ ਸੇਲ ਪਰਚੇਜ ਦਾ ਕੰਮ ਕਰਨਾ ਗਾ। ਦੋਸਤੋ, ਜੇ ਕਿਸੇ ਵੀਰ ਨੂੰ ਵੀਡੀਓ ਬੁਰੀ ਲੱਗੀ ਤਾਂ ਮਾਫੀ ਚਾਹੁੰਦਾ ਗਾ। ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਨਾ। ਤੇ ਦੋਸਤੋ, ਜਿਹੜੀ ਇਹ ਤੁਹਾਡੇ ਸਾਹਮਣੇ M29 ਦੀ ਝੋਟੀ ਖੜੀ ਆ, ਤਾਂ ਆਪਾਂ ਆਪਣੇ ਘਰੇ ਹੀ ਪੈਦਾ ਹੋਈ ਸੀ ਤੇ ਦੁੱਧ ਤੇ ਵੀ ਆਈ ਆ ਆਪਣੇ ਕੋਲ। ਤਾਂ ਇਹ ਵੀਰ ਜੀ 15, 15.5 ਲੀਟਰ ਤੇ ਗਈ ਆ। ਜਿਵੇਂ ਕਿ ਮੇਰੇ ਲਾਗੇ ਇੱਕ ਦੋਸਤ ਬਲਵੀਰ ਸਿੰਘ ਆ, ਤਾਂ ਉਸਦੇ ਘਰੇ PC 474 ਦੀ ਝੋਟੀ ਕੱਟੀ ਨੇ ਜਨਮ ਲਿਆ ਸੀ। ਤਾਂ ਜਨਮ ਤੋਂ ਲੈ ਕੇ ਉਸਨੇ ਪਾਲਣ ਪੋਸ਼ਣ ਕੀਤਾ, ਤਾਂ ਉਸ ਦੀ ਮੱਝ ਦੇ ਥੱਲੇ 8 ਲੀਟਰ ਦੁੱਧ ਸੀ। ਤਾਂ PC 474 ਨੇ ਵੱਡਾ ਜੰਪ ਕਰਿਆ, ਤਾਂ ਉਸ ਦੀ ਝੋਟੀ ਨੇ ਪਹਿਲੇ ਸੂਏ ਦੀ ਨੇ 12 ਲੀਟਰ ਦੁੱਧ ਕੱਢਿਆ। ਤਾਂ ਵੀਰ, ਇਹੋ ਜਿਹੇ ਪਸ਼ੂ ਪਾਲਕਾਂ ਦਾ ਹੌਸਲਾ ਅਫਜ਼ਾਈ ਕਰੋ ਤਾਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਆਪਣੇ ਘਰੇ ਹੀ 15 ਤੋਂ 20 ਪਲੱਸ ਵਾਲੀਆਂ ਮੱਝਾਂ ਤਿਆਰ ਕਰੇ, ਤਾਂ ਉਹ ਆਪਣੇ ਹੌਸਲੇ ਦੇ ਨਾਲ ਹੀ ਆਪਣੇ ਪਸ਼ੂਆਂ ਦੀ ਦੇਖ ਰੇਖ ਚੰਗੀ ਤਰ੍ਹਾਂ ਕਰੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।